ਮਾਨ ਸਾਹਿਬ, ਐਡਾ ਕਿਹੜੇ ਗੱਲ ਦਾ ਡਰ ਆ? ਸਵਾਲਾਂ ਤੋਂ ਵੀ ਡਰਨ ਲੱਗ ਗਏ। ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਲੀਡਰਾਂ ਨੂੰ ਬੋਲਣਾ ਚਾਹੀਦਾ, ਸਵਾਲ ਜਵਾਬ ਹੋਣੇ ਚਾਹੀਦੇ ਆ। ਜੇ ਅੱਜ ਅਸੀਂ ਕੋਈ ਗੱਲ ਕਰਦੇ ਹਾਂ, ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ। ਹੈਰਾਨੀ ਦੀ ਗੱਲ ਹੈ, ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲ੍ਹ ਉਹ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ, ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇੱਥੇ ਨਿਗਾਹ ਨਹੀਂ ਰੱਖੀ, ਉਹ ਬੰਦੇ ਵੜ ਕਿਵੇਂ ਗਏ ਅਨੰਦਪੁਰ ਸਾਹਿਬ ਦੇ ਵਿੱਚ। ਹੱਦ ਹੋ ਗਈ। ਇੱਕ ਪਾਸੇ ਤੁਸੀਂ ਸੁਨੇਹਾ ਲਾ ਰਹੇ ਹੋ ਕਿ ਸਾਰੇ ਆਓ, ਆਪਾਂ ਨਤਮਸਤਕ ਹੋਈਏ, ਆਪਾਂ ਗੱਲਾਂ ਕਰੀਏ, ਵਿਚਾਰਾਂ ਕਰੀਏ, ਪੰਜਾਬ ਬਾਰੇ ਵਿਚਾਰ ਵਟਾਂਦਰੇ ਹੋਣ, ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉੱਥੇ ਬਾਗੇ ਕੱਲ੍ਹ ਤੁਹਾਨੂੰ ਸ਼ੀਸ਼ਾ ਦਿਖਾਉਣ, ਤੁਹਾਡੀਆਂ ਅੱਖਾਂ ਤੇ ਬੰਨੀ ਹੋਈ ਪੱਟੀ ਲਾਹੁਣ ਵੀ ਆਹ ਹਾਲਾਤ ਨੇ ਪੰਜਾਬ ਦੇ, ਇਹਦੇ ਬਾਰੇ ਕੁਝ ਕਰੋ, ਤਾਂ ਤੁਸੀਂ ਚੱਕ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ। ਹੱਦ ਹੋ ਗਈ। ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆਹ ਤਰਨ ਤਾਰਨ ਦੀਆਂ ਵੋਟਾਂ ਦੇ ਵਿੱਚ ਇੱਕ ਕੰਚਨਪ੍ਰੀਤ ਕੁੜੀ ਆਈ ਸੀ ਕੋਈ, ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ, ਉਹ ਕਦੇ ਬਾਹਰ ਨਿਕਲ ਉੱਠ ਗਈ, ਬਾਹਰੋਂ ਹੀ ਆਈ ਸੀ ਕੁੜੀ ਉਹ। ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਅੰਮ੍ਰਿਤਸਰ ਦਿਹਾਤੀ ਦਾ SSP ਆ, ਉਹ ਸਸਪੈਂਡ ਕਰਤਾ। ਆ ਹੁਣ ਹੋਰ ਸੁਣਨ ਚ ਆਇਆ, ਕਹਿੰਦੇ ਆ ਇੱਥੇ ਆਹ ਕੋਈ ਨਛੱਤਰ ਸਿੰਘ ਸੀਗਾ ਕੋਈ ਬਾਦਲਾਂ ਦਾ, ਕੋਈ IT cell ਦਾ ਲਾਇਆ ਹੋਇਆ, ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ, ਉਹਦੀ ਜ਼ਮਾਨਤ ਦਿੱਤੀ ਕੋਰਟ ਨੇ, ਜ਼ਮਾਨਤ ਦਿੱਤੀ ਜੱਜ ਨੇ, ਉਹਦੇ ਵਿੱਚ 2 DSP suspend ਕਰਤੇ। ਤੀਜਾ ਜੇਲ੍ਹ ਦਾ ਜਿਹੜਾ ਸੁਪਰਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੋਂ ਬਦਲਤਾ। ਜਦੋਂ ਉਹਦੀ ਜ਼ਮਾਨਤ ਕਰਤੀ, ਜ਼ਮਾਨਤ ਹੋ ਗਈ, ਜ਼ਮਾਨਤ ਭਰਾਈ ਗਈ, ਉਹ 'ਚ ਨਾ DSP ਕਸੂਰਵਾਰ ਆ, ਨਾ ਜੇਲ੍ਹ ਸੁਪਰਡੈਂਟ ਕਸੂਰਵਾਰ ਹੈ। DSP ਤਾਂ ਐ ਰਗੜ ਤੇ ਵੀ ਇਹਦੀ ਜ਼ਮਾਨਤ ਕਿਵੇਂ ਹੋ ਗਈ? ਜ਼ਮਾਨਤ ਜੱਜ ਨੇ ਦਿੱਤੀ ਹੈ ਭਾਈ, ਜੱਜ ਨਾਲ ਗੱਲ ਕਰਨੀ ਸੀ। ਅੱਛਾ, ਜੇ ਉਧਰੋਂ ਆਪਣਾ ਜੇਲ੍ਹ ਸੁਪਰਡੈਂਟ ਮਨਜੀਤ ਸਿੰਘ ਨੂੰ ਬਦਲਤਾ, ਉਹ ਕਿਉਂ ਬਦਲਤਾ? ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣ ਨਾ ਦੇ, ਰਿਲੀਜ਼ ਨਾ ਕਰੀ, ਛੱਡੀ ਨਾ। ਜਦੋਂ ਭਾਈ ਕੋਰਟ ਨੇ, ਜੱਜ ਨੇ ਆਰਡਰ ਕਰਤੇ, ਜ਼ਮਾਨਤ ਭਰੀ ਗਈ, ਸੁਪਰਡੈਂਟ ਦੇ ਕੀ ਸਾਰੇ ਆ, ਉਹਦੀ ਕੀ ਪਾਵਰ, ਉਹ ਕਿਉਂ ਨਾ ਛੱਡੂਗਾ? ਆਰਡਰ ਆ ਗਿਆ ਉਹਦੇ ਕੋਲੇ। ਕਿਹੜੇ ਰਾਹ ਪਏ ਹੋਏ ਆ ਆਪਾਂ? ਕੀ ਸਾਬਤ ਕਰਨ ਤੇ ਲੱਗੇ ਹੋਏ ਆ? ਕਿਸੇ ਦੇ ਘਰੇ ਪੁਲਿਸ ਭੇਜ ਦਿਓ, ਉਹਨੂੰ ਘਰਾਂ 'ਚ ਨਜ਼ਰਬੰਦ ਕਰ ਲਓ, ਕਿਸੇ ਦੀ ਜ਼ਮਾਨਤ ਰੋਕੋ, ਕੋਈ ਬੋਲਦਾ ਉਹਤੇ ਪਰਚਾ ਦੇ ਦਿਓ। ਕਿੰਨੀਆਂ ਕੁ ਆਵਾਜ਼ਾਂ ਆਪਾਂ ਬੰਦ ਕਰ ਦਿਆਂਗੇ ਮਾਨ ਸਾਹਿਬ? ਕਿੰਨੇ ਕੁ ਬੰਦਿਆਂ ਨੂੰ ਆਪਾਂ ਨੱਪ ਲਾਂਗੇ, ਰੋਕ ਲਾਂਗੇ? ਇਹ ਤਾਂ ਲੋਕ ਬਹੁਤ ਵੱਡਿਆਂ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ, ਕਿੰਨਿਆਂ ਕੁ ਨੂੰ ਦੱਬੋਗੇ? ਕਿੰਨਾ ਮਤਲਬ ਕਿ ਤੁਹਾਡੇ 'ਚ ਗਿਰਾਵਟ ਆ ਗਈ, ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰ ਪਏ।
ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ, ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ। ਹੈਰਾਨ ਆ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜ੍ਹ ਦੇ ਮਸਲੇ ਤੇ ਵੀ ਉੱਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ। ਉਹ ਭਰਾਵੋ, ਚੰਡੀਗੜ੍ਹ ਵਾਲੇ ਮਸਲੇ ਦੇ ਉੱਤੇ ਤਾਂ ਤੁਹਾਡਾ ਜਿਹੜਾ ਕਾਂਗਰਸਾਂ ਨੂੰ ਪੁੱਛਣਾ ਚਾਹੁੰਦਾ ਮੈਂ, ਕਾਂਗਰਸੀਓ, ਤੁਹਾਡਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮ ਇਹ ਬਿਆਨ ਦਿੰਦਾ ਕਿ ਚੰਡੀਗੜ੍ਹ ਨੂੰ ਪੂਰਨ ਸਟੇਟ ਬਣਾਉਣਾ ਚਾਹੀਦਾ ਭਾਈ ਵੱਖਰੇ ਤੌਰ ਦੇ ਉੱਤੇ, ਉਹਦੇ ਬਾਰੇ ਆਪਾਂ ਕਦੇ ਬੋਲਣਾ ਨਹੀਂ। ਸੋ ਰੱਬ ਦਾ ਵਾਸਤਾ, ਇਹ ਰਾਜਨੀਤੀਆਂ ਨਾ ਖੇਡੋ, ਇਹ ਪੰਜਾਬ ਨਾਲ ਨਾ ਕਰੋ। ਸੋ ਮੇਰੀ ਇੰਨੀ ਕੁ ਤੁਹਾਨੂੰ ਗੁਜ਼ਾਰਿਸ਼ ਆ ਵੀ ਮੁੱਦਿਆਂ ਤੇ ਆ ਜਾਓ, ਮੁੱਦਿਆਂ ਤੇ ਲੜਨਾ ਚਾਹੀਦਾ, ਮੁੱਦਿਆਂ ਤੇ ਹੀ ਬੋਲਣਾ ਚਾਹੀਦਾ, ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ। ਇਹ ਗੱਲਾਂ 'ਚ ਕੁਛ ਨਹੀਂ ਨਿਕਲਣਾ। ਇਹ ਬੰਦੇ ਤੁਹਾਨੂੰ ਗੁੰਮਰਾਹ ਕਰ ਰਹੇ ਆ, ਪੰਜਾਬ ਨੂੰ ਗੁੰਮਰਾਹ ਕਰ ਰਹੇ ਆ, ਗੱਲਾਂ ਨੇ ਪੱਲੀਆਂ। ਅਸੀਂ ਕੱਲ੍ਹ ਹੀ ਕਹਿਤਾ ਸੀਗਾ ਵੀ ਕੱਲੀਆਂ ਗੱਲਾਂ ਹੋਣੀਆਂ ਨੇ, ਕੱਖ ਨਹੀਂ ਹੋਣਾ। ਉਹੀ ਅੱਜ ਕੁਛ ਹੋਇਆ, ਗੱਲਾਂ ਬਾਤਾਂ ਹੋਈਆਂ। ਆਪਾਂ ਇੱਕ ਪਾਸੇ ਕਹਿ ਰਹੇ ਹਾਂ ਕਿ ਅਸੀਂ ਤਾਂ ਜੀ ਇਤਿਹਾਸਕ ਧਰਤੀ ਦੇ ਉੱਤੇ ਆ, ਗੁਰੂ ਸਾਹਿਬ ਦਾ ਦਿਹਾੜਾ ਮਨਾ ਰਹੇ ਹਾਂ। ਤੁਹਾਡੇ ਅੰਦਰ ਇੱਥੋਂ ਤੁਹਾਡਾ ਸ਼ਰਧਾ ਦਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾਂ ਪ੍ਰਤੀ ਕਿੰਨੀ ਸ਼ਰਧਾ ਹੈ। ਤੁਹਾਡੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਇਜਲਾਸ ਦੇ ਵਿੱਚ, ਅੱਧੋਂ ਵੱਧ ਸਿਰ ਨਹੀਂ ਢਕੇ, ਘੱਟੋ ਘੱਟ ਰੁਮਾਲ ਦੇ ਸਿਰ ਹੀ ਢਕਾ ਦਿੰਦੇ ਜੇ ਇੰਨੀ ਸ਼ਰਧਾ ਰੱਖਦੇ ਹੋ। ਪਰ ਨਹੀਂ, ਉਹ ਜਿਵੇਂ ਪਹਿਲਾਂ ਸਰਕਾਰਾਂ ਨੇ ਵਰਤਿਆ ਆੜ ਲਈ, ਜਿਵੇਂ ਤੁਸੀਂ ਮਾਨ ਸਾਹਿਬ ਸੁਣਾਉਂਦੇ ਹੁੰਦੇ ਹੋ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਹੈ ਤੇ ਤੜਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਹੈ। ਉਹ ਵੀ ਤਾਂ ਆੜ ਹੀ ਲੈਂਦੇ ਸੀਗੇ, ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ, ਪੰਥਕ ਮਖੌਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ। ਆਪਾਂ ਵੀ ਇਹੀ ਕੁਛ ਕਰ ਰਹੇ ਹਾਂ, ਆਪਾਂ ਵੀ ਅੱਜ ਆੜ ਲੈ ਕੇ ਨੁਕਸਾਨ ਕਰ ਰਹੇ ਹਾਂ ਪੰਜਾਬ ਦਾ। ਸੋ ਗੁਰੂ ਐ ਨਹੀਂ ਖੁਸ਼ ਹੁੰਦੇ, ਗੁਰੂਆਂ ਦੇ ਦਿਹਾੜੇ ਮਨਾਉਣੇ ਆ, ਉਹਨਾਂ ਦੀ ਸੋਚ ਤੇ, ਉਹਨਾਂ ਦੇ ਸਿਧਾਂਤਾਂ ਤੇ, ਉਹਨਾਂ ਦੀ ਵਿਚਾਰਧਾਰਾ ਤੇ ਪਹਿਰਾ ਦੇਣਾ ਪੈਂਦਾ। ਦਿਹਾੜਾ ਮਨਾ ਲਿਆ ਐ ਨਹੀਂ ਗੱਲ ਬਣਦੀ। ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ, ਭਾਸ਼ਣ ਝਾੜ ਤੇ, ਹਾਂ ਕੀ ਨਿਕਲਿਆ ਦੱਸੋ ਲੋਕੋ? ਗਲਿਆਰੇ ਕਹਿੰਦੇ ਇਕੱਲੇ ਪਵਿੱਤਰ ਕਰਾਂਗੇ ਜੀ, ਉਹ ਤਾਂ ਪਹਿਲਾਂ ਹੀ ਹੈਗੇ ਭਰਾਵੋ। ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ, ਤਾਂ ਤੁਸੀਂ ਕਹਿੰਦੇ ਅਸੀਂ ਕਸਟੋਡੀਅਨ ਆ ਜੀ 3 ਕਰੋੜ ਲੋਕਾਂ ਦੇ, ਤਾਂ ਇਹੇ ਜੇ ਕਸਟੋਡੀਅਨ ਬਣੋ, ਹਿੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇਗੇ, ਨਾ BBMB ਜਾਣ ਦੇਗੇ, ਨਾ ਅਸੀਂ ਜਾਣ ਦੇਗੇ ਸਾਡੀ ਯੂਨੀਵਰਸਿਟੀ। ਪੂਰਨ ਤੌਰ ਤੇ ਫਿਰ ਸੈਂਟਰ ਨਾਲ ਐ ਲੀਹ ਖਿੱਚ ਕੇ ਲੜਨਾ ਪਊ। ਫਿਰ ਸਰਕਾਰ ਜਾਂਦੀ ਹੈ ਜਾਣ ਦੇ, ਲੱਗਣ ਦੇ ਰਾਸ਼ਟਰਪਤੀ ਰਾਜ ਲੱਗਦਾ, ਕੋਈ ਗੱਲ ਨਹੀਂ, ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ। ਕੀ ਹੈ, ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਖੋਹੇ ਜਾ ਰਹੇ ਆ। ਅੱਜ ਯੂਨੀਵਰਸਿਟੀ ਵਾਲਾ ਦੇਖ ਲਓ ਹਾਲ, ਅੱਜ ਸਾਨੂੰ ਉੱਥੇ ਬੈਠਿਆਂ ਨੂੰ ਨੌਜਵਾਨਾਂ ਨੂੰ 26-27 ਦਿਨ ਹੋ ਗਏ ਆ, 26 ਤਰੀਕ ਦੀ ਯੂਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ। ਮੈਂ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ, ਸਾਡਾ ਸਾਥ ਦੇਣਾ ਚਾਹੀਦਾ ਬਾਈ। ਹਰ ਪਿੰਡ 'ਚ ਮਤੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ, ਗ੍ਰਾਮ ਸਭਾਵਾਂ ਦੁਆਰਾ, ਯੂਨੀਵਰਸਿਟੀ ਦੇ ਹੱਕ 'ਚ, ਚੰਡੀਗੜ੍ਹ ਦੇ ਹੱਕ 'ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਆ। ਜਿੰਨੇ ਯੂਨੀਵਰਸਿਟੀ ਨਾਲ ਸੰਬੰਧਿਤ ਕਾਲਜ ਨੇ ਉਹ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਰਨ ਤੌਰ ਤੇ, ਕਿਉਂਕਿ 26 ਤਰੀਕ ਨੂੰ ਬੰਦ ਦੀ ਕਾਲ ਆ, ਬੰਦ ਦਾ ਸੱਦਾ। ਸੋ ਪਹੁੰਚਦੇ ਅਸੀਂ ਉਸ ਧਰਤੀ ਤੇ ਤੇ ਉਹਨਾਂ ਗੁਰੂਆਂ ਦਾ ਦਿਹਾੜਾ ਮਨਾ ਰਹੇ ਹਾਂ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜ਼ਬਰ ਦੇ ਨਾਲ ਲੜਦਿਆਂ ਹੋਇਆਂ, ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ, ਜਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣਾ ਸੀਸ ਵਾਰਤਾ, ਆਪਣਾ ਪਰਿਵਾਰ ਕੁਰਬਾਨ ਕਰਤਾ। ਅਸੀਂ ਉਹਨਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਹਾਂ। ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ, ਕੋਈ ਪੰਜਾਬ ਦੀ ਗੱਲ, ਕੋਈ ਕੌਮ ਦੀ ਗੱਲ ਕਰਦਾ ਹੈ ਤੇ ਅਸੀਂ ਉਹ ਤੇ NSA ਵਧਾ ਰਹੇ ਹਾਂ, UAPA ਲਾ ਰਹੇ ਹਾਂ, ਡਿਬਰੂਗੜ੍ਹ ਸਿੱਟ ਰਹੇ ਹਾਂ, ਬੰਦ ਕਰ ਰਹੇ ਹਾਂ ਉਹਨਾਂ ਨੂੰ। ਹੁਣ ਤਾਂ ਇਹ ਗੱਲ ਸਾਫ਼ ਹੋ ਗਈ। ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫ਼ਤੇ ਦੇ ਵਿੱਚ ਵਿੱਚ ਵੀ ਜਿਹੜਾ ਅੰਮ੍ਰਿਤਪਾਲ ਨੇ ਜਿਹੜਾ ਸੈਸ਼ਨ ਦੇ ਵਿੱਚ ਜਾਣ ਦੀ ਆਗਿਆ ਮੰਗੀ ਆ, ਹਾਈ ਕੋਰਟ ਨੇ ਲਾਇਆ, ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕੋਰਟ ਨੇ ਵੀ ਤੁਸੀਂ ਦੱਸੋ, ਤੁਸੀਂ ਮਨਜ਼ੂਰੀ ਦੇਣੀ ਹੈ। ਤੇ ਤੁਸੀਂ ਸਾਰੀ ਗੱਲ ਸੈਂਟਰ ਤੇ ਸਿੱਟ ਦਿੰਦੇ ਸੀਗੇ। ਮੰਨਦੇ ਆ ਸੈਂਟਰ ਵੀ ਨਾਲ ਹੀ ਹੈ, ਰਲੇ ਹੋਏ ਆ, ਘਿਓ ਖਿਚੜੀ ਇੱਕੋ ਹੀ ਗੱਲ ਆ ਤੁਹਾਡੀ, ਉੱਤੋਂ ਡਰਾਮੇ ਆ। ਆ ਚੰਡੀਗੜ੍ਹ ਵਾਲਾ ਜਿਹੜਾ ਮਸਲਾ ਤੁਹਾਡਾ, ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹਟੇ ਬੀਜੇਪੀ ਵਾਲੇ? ਉਹ ਜੋ ਕੇ ਦੇਖਦੇ ਆ, ਟੀਕਾ ਲਾ ਕੇ ਦੇਖਦੇ ਆ ਵੀ ਬੁੜਕਦੇ ਆ ਮਾੜੇ ਮੋਟੇ। ਬਿਆਨਾਂ ਨਾਲ ਨਹੀਂ ਗੱਲ ਬਣਨੀ, ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ, ਇਹ ਭੁੱਲ ਜਾਓ। ਉਹਦਾ ਇਹ ਇੱਕ ਵਾਰੀ ਦੇਖ ਲਿਆ, ਆਹ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹ। ਉਹਦਾ ਨਾਲੇ ਉਦੋਂ ਨੂੰ ਉਹਨਾਂ ਦੇ ਕੋਲ ਰਾਜ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ, ਜਿਹੜਾ ਬਿਹਾਰ ਦੇ ਵਿੱਚ ਹੁਣ ਜਿੱਤ ਗਏ ਆ, ਉਹਦੇ ਵਿੱਚੋਂ ਕਿੰਨੇ ਰਾਜ ਸਭਾ ਦੇ ਮੈਂਬਰ ਆਉਣੇ ਆ, ਉਹ ਰਾਜ ਸਭਾ ਦੇ ਵੀ ਪੂਰੇ ਹੋ ਜਾਣਾ, ਲੋਕ ਸਭਾ ਚੋਂ ਹੈਗੀ ਹੈ, ਉਹਨਾਂ ਰਾਜ ਸਭਾ ਲੋਕ ਸਭਾ ਕਰਕੇ ਪਾਸ ਰੱਸੇ ਲਪੇਟ ਦੇਣੇ ਆ। ਮਾਨ ਸਾਹਿਬ ਖੁਸ਼ ਹੋ ਕੇ ਟਵੀਟ ਕਰ ਰਹੇ ਆ ਕਿ ਬਹੁਤ ਵਧੀਆ ਫੈਸਲਾ। ਕਿਹੜਾ ਫੈਸਲਾ ਵਧੀਆ ਜੀ? ਇਹ ਤੇ ਵੀ ਆਪਾਂ ਗੱਲ ਕਰਾਂਗੇ, ਚੰਡੀਗੜ੍ਹ ਵਾਲੇ ਮਸਲੇ ਤੇ ਕਦੇ ਫੇਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ, ਕਿੰਨਾ ਕਾਰਨਾਂ ਕਰਕੇ ਗਿਆ, ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ।